ਗੁਰਦਾਸਪੁਰ ਦੇ ਪਿੰਡ ਰਸੂਲਪੁਰ ਦੀ ਰਹਿਣ ਵਾਲੀ ਲੜਕੀ ਗੁਰਪ੍ਰੀਤ ਕੌਰ ਨੇ ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਦਿਨਾ ਨਗਰ ਦੇ ਮਕੋੜਾ ਪੱਤਨ ਰਾਵੀ ਦਰਿਆ ਤੇ ਪੱਕਾ ਪੁਲ ਬਣਾਉਣ ਦੇ ਲਈ ਕੇਂਦਰੀ ਮੰਤਰੀ ਨਿਤਿਨ ਗਟਕਰੀ ਅਤੇ ਰਾਜਨਾਥ ਸਿੰਘ ਨੂੰ ਮਿਲ ਚੁੱਕਿਆ ਸੀ। ਮੁੱਦਾ ਕੋਈ ਜਵਾਬ ਨਾ ਮਿਲਣ ਅਤੇ ਉਸ ਦੀ ਗੱਲ ਨੂੰ ਤਵੱਜੋ ਨਾ ਦੇਣ ਕਾਰਨ ਸਿਆਸਤਦਾਨਾਂ ਤੋਂ ਅੱਕ ਕੇ ਚੋਣਾਂ ਲੜਨ ਦਾ ਫੈਸਲਾ ਕੀਤਾ। ਉਹਨਾਂ ਕਿਹਾ ਕਿ ਚੋਣਾਂ ਲੜ ਕੇ ਲੋਕ ਸਭਾ ਅੰਦਰ ਮਕੋੜਾ ਪੱਤਨ ਰਾਵੀ ਦਰਿਆ ਤੇ ਪੱਕਾ ਪੁਲ ਬਣਾਉਣ ਧਾਰੀਵਾਲ ਦੀ ਵੂਲਨ ਮਿਲ ਅਤੇ ਬਾਟਰਪਾਰਕ ਕਰ ਰਹੇ ਨਸ਼ੇ ਨੂੰ ਰੋਕਣ ਲਈ ਲੋਕ ਸਭਾ ਅੰਦਰ ਆਵਾਜ਼ ਚੁੱਕੀ ਜਾਏਗੀ ਜੀਬੀਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲੱਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਰਾ ਨਾਮ ਗੁਰਪ੍ਰੀਤ ਕੋਰ ਬਾਜਵਾਏ ਤਾਂ ਮੇਰਾ ਪਿੰਡ ਰਸੂਲਪੁਰ ਹੈ ਵਿਧਾਨ ਸਭਾ ਹਲਕਾ ਮੈਨੂੰ ਬਟਾਲਾ ਪੈਂਦਾ ਹੈ ਬਲਾਕ ਮੈਨੂੰ ਕਾਦੀਆਂ ਲੱਗਦਾ ਹੈ ਤੇ ਲੋਕ ਸਭਾ ਹਲਕਾ ਮੈਨੂੰ ਗੁਰਦਾਸਪੁਰ ਲੱਗਦਾ ਹੈ ਕੀ ਕਰਦੇ ਸਸਦ ਸਸਦਾਂ ਅੱਖੇ ਨਹੀਂ ਲੱਗਦੇ ਕੰਮ ਨਹੀਂ ਕਰਦੇ ਤੇ ਸਾ ਸੰਗਤ ਦਾ ਬਹੁਤ ਬੁਰਾ ਹਾਲ ਹੈ ਨਸ਼ਾ ਸਿਰ ਚੜ ਬੋਲਦਾ ਏ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ ਲੀਡਰਸ ਨੇ ਆਪਣੀਆਂ ਆਪਣੇ ਆਪ ਨੂੰ ਸਵਾਰਦੇ ਨੇ ਉਹਨਾਂ ਨੂੰ ਸਿਰਫ ਵਾਈਪਲਸ Z ਪਲਸ ਤੱਕ ਮਤਲਬ ਹੈ ਜਦ ਤਾ ਵੋਟਾਂ ਹੁੰਦੀਆਂ ਨੇ ਸਾਡੀ ਰਸੋਈ ਚ ਚਾਹ ਪੀ ਕੇ ਜਾਂਦੇ ਨੇ ਤੇ ਜਦ ਇਲੈਕਸ਼ਨ ਖਤਮ ਹੋ ਜਾਂਦੀ ਏ ਤਾਂ ਅਸੀਂ ਉਹਨਾਂ ਦੇ ਕੋਲ 10 ਚਿੱਠੀਆਂ ਪਾਉਂਦੇ ਹੋ ਇੱਕ ਦਾ ਜਵਾਬ ਵੀ ਨਹੀਂ ਦਿੰਦੇ ਕੀ ਖਾਸ ਐਸੀ ਗੱਲ ਹੋਈ ਹੈ ਜਿਹੜੀ ਤੁਹਾਨੂੰ ਤੈਨੂੰ ਲੱਗੀ ਕਿ ਜਿਹਦੇ ਕਰਕੇ ਤੁਸੀਂ ਸੱਸ ਦੇ ਚਿੱਤੇ ਖਾਸ ਗਲਤਾਂ ਹੈ ਨੇ 3-4 ਮੁੱਦੇ ਸੀਗੇ ਜਿਵੇਂ ਆਪਣੇ ਮਕੋੜੇ ਪੱਤਨ ਦਾ ਲਾ ਲੋ ਠੀਕ ਹੈ ਹੋਰ ਮੈਡੀਕਲ ਦਾ ਲਾ ਲੋ ਕੀ ਮਸੋਦੀ ਸਿਕ ਹਸਪੀਟਲ ਇਦਾਂ ਦਾ ਹੋਣਾ ਚਾਹੀਦਾ ਜਿੱਥੇ ਲੋੜਵੰਦ ਲੋਕ ਗਰੀਬ ਲੋਕ ਕਿਉਂਕਿ ਸਾਡਾ ਜੇ ਆਪਾਂ ਦੇਖਿਆ ਜਾਵੇ ਤਾਂ ਗੁਰਦਾਸਪੁਰੋ ਇਲਾਕਾ ਥੋੜਾ ਹੀ ਬਹੁਤ ਜ਼ਰੂਰਤਮੰਦ ਲੋਕ ਨੇ ਵੱਡੇ ਲੋਕ ਤਾਂ ਚਲੋ ਆਪਣੇ ਇਲਾਜ ਕਰਵਾਉਂਦੇ ਨੇ ਜ਼ਰੂਰਤਮੰਦ ਲੋਕ ਨੂੰ ਇਲਾਜ ਹੱਥੋਂ ਨਹੀਂ ਕਈ ਲੋਕ ਟੀਵੀ ਪੇਸ਼ੈਂਟ ਹੁੰਦੇ ਨੇ ਬੈੱਡ ਤੇ ਲੇਟੇ ਹੁੰਦੇ ਨੇ ਹਸਪੀਟਲ ਦੇਾਂ ਤੇ ਚਲੋ ਉਹ ਤਾਂ ਸਾਰਾ ਖਰਚਾ ਸਰਕਾਰ ਦਾ ਪਰ ਜਿਹੜੇ ਗੂਲੂ ਕੋਸ ਜਾਂ ਬੈੱਡ ਦਾ ਬ੍ਰੈਂਡ ਟੈਬ ਉਹਨਾਂ ਕੋਲ ਉਹ ਵੀ ਪੇ ਨਹੀਂ ਹੁੰਦਾ ਹੈਗਾ ਬੜੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ 8ਵੀਂ 9ਵੀਂ 1 ਤੋ ਉਹ ਪੈਲਸਾਂ ਚ ਭਾਂਡੇ ਮਾਜ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੀਆਂ ਨੇ ਮੂਹੜਾ ਪੱਤਨ ਆਜੂ ਜੀ ਕਿੰਨੀ ਮਿਲ ਕੇ ਮੈਂ ਦੇਸ਼ ਦੇ ਚੜ੍ਹੇ ਨੇ ਮੰਤਰੀ ਨਿਤਨ ਗਟਕੜੀ ਜੀ ਤੇ ਸ਼੍ਰੀ ਨਾਰਨਾਥ ਸਿੰਘ ਜੀ ਉਹਨਾਂ ਨੂੰ ਬਹੁਤ ਵਾਰ ਅਪੀਲ ਕਰੀ ਔਰ ਆਪਣੇ ਉਥੋਂ ਫਾਊਂਡੇਸ਼ਨ ਦੇ ਲੈਟਰ ਤੇ ਉਹਨਾਂ ਨੂੰ ਮੈਂ ਚਿੱਠੀਆਂ ਵੀ ਲਿਖੀਆਂ ਕਿਉਂਕਿ ਉਧਰਲੇ ਪਿੰਡਾਂ ਦਾ ਉਹ ਬਿਲਕੁਲ ਕੱਟ ਆਫ ਹੈ ਸਾਡੇ ਨਾਲ ਹੁਣੇ ਹੀ ਦੇਖੋ ਰਾਤ ਨੂੰ ਉਹਨਾਂ ਲੋੜ ਪਏ ਪੈਜਨ دیے ਤੇ ਉਹ ਹੁਣ ਦਰਿਆ ਰਾਵੀ ਪਾਰ ਕਿਦਾਂ ਕਰਨਗੇ ਕਿਸ਼ਤੀ ਵੀ ਟੁੱਟੀ ਏ ਕੋਈ ਉਥੇ ਬੀਐਸਐਫ ਦੀਆਂ ਚੌਂਕੀਆਂ ਜ਼ਰੂਰ ਬਣਾਈਆਂ ਹੋਈਆਂ ਨੇ ਬਾਰਡਰ ਏਰੀਆ ਕਰਕੇ ਕਿਉਂਕਿ ਸਾਨੂੰ ਅੰਤਰਰਾਸ਼ਟਰੀ ਸ੍ਰੀਮਾ ਲੱਗਦੀ ਏ 10 ਕਿਲੋਮੀਟਰ ਦੀ ਦੂਰੀ ਤੇ ਆਪਾਂ ਬੈਠੇ ਆਂ ਪਰ ਉਥੇ ਕੋਈ ਸਹੂਲਤ ਨਹੀਂ ਏ ਤਾਂ ਮੈਂ ਸੋਚਦੀ ਸੀ ਆਪਾਂ ਚੰ드ਰੀਅਨ 3 ਦੀ ਗੱਲ ਕਰਦੇ ਆਂ ਤੇ ਨਾਲ-ਨਾਲ ਸਾਨੂੰ ਇੱਕ ਪੁਲ ਵੀ ਚਾਹੀਦਾ ਏ ਕੀ ਕੁਛ ਲਿਖੇ ਰਹਾ ਹੈ ਇਹੀ ਲਿਖਿਆ ਸੀ ਕਿ ਸਾਡੀ ਰਿਕੁਐਸਟ ਆ ਸੁਣੋ ਅਸੀਂ ਇੱਥੋਂ ਦੇ ਵਸਨੀਕ ਆ ਅਸੀਂ ਮਾਨਤਨ ਕਰਕੇ ਲੀਡਰਸ ਦਾ ਭੇਜਦੇ ਆ ਤੁਹਾਡੀ ਇੱਥੋਂ ਅਸੀਂ ਸਨੀ ਦਿੌਰ ਨੂੰ ਜਿਤਾ ਕੇ ਭੇਜ ਜਾਏ ਪੈਲ ਦੇ ਰਾਜਾ ਤਾਂ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ ਤੇ ਪਰ ਨਹੀਂ ਗੱਲ ਸੁਣੀ ਕੀ ਕਰ ਜਵਾਬ ਹੀ ਨਹੀਂ ਦਿੱਤਾ ਕੋਈ ਹਾਂਜੀ ਠੀਕੇ ਕਰਦੇ ਆ ਕਰਦੇ ਆ ਬਸ ਕੋਈ ਰਿਪਲਾਈ ਨਹੀਂ ਆਇਆ ਕਿਉਂਕਿ ਮੇਰੇ ٹرسٹ ਨੂੰ ਕੋਈ ਮੇਲ ਨਹੀਂ ਆਈ ਕੋਈ ਉਹਨਾਂ ਨੂੰ ਚਿੱਠੀ ਨਹੀਂ ਆਈ ਦੁਬਾਰਾ ਹਾਂਜੀ ਮਿਲ ਕੇ ਆਏ ਗੱਲ ਕਰਕੇ ਆਏ ਕੋਈ ਜਵਾਬ ਨਹੀਂ ਆਇਆ ਇਹੀ ਕਰਦੇ ਆ हां यही रिया की सो ਤੁਸੀਂ ਸੜਕਾਂ ਬਣਾ ਰਹੇ ਹੋ ਹਰ ਕਿਤੇ ਦਾ ਗੱਲ ਕਰ ਰਹੇ ਹੋ ਤੇ ਸਾਡੇ ਫਿਰ ਏਰੀਆ ਚ ਕਿਉਂ ਨਹੀਂ ਅਸੀਂ ਤਾਂ ਤੁਹਾਡਾ ਤਾਂ ਐਮਪੀ ਵਿਥੋਂ ਜਤਾ ਕੇ ਭੇਜਿਆ ਹੈ ਲੱਗਦਾ ਕਿ ਜਿਹੜੀ ਟੱਕਰ ਵਾਲੀ ਦੇ पाओਗੇ ਜਿਹੜੇ ਸੈਸ ਕਰਨ ਬਿਲਕੁਲ ਬਿਲਕੁਲ ਆਰਾਮ ਨਾਲ ਕੋਈ ਕੰਮ ਨਹੀਂ ਕੀਤਾ ਨਾ ਆਲਮੋਸਟ ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ ਜੇ ਇਹ ਇਹਨਾਂ ਦੇ ਕਿਸੇ ਇੱਕ ਲੀਡਰ ਦੀ ਜਾਂ ਕਿਸੇ ਇੱਕ ਸਾਧ ਸੰਗਤ ਦੀ ਇੱਕ ਇੱਕ ਚਾਹ ਦੇ ਕੱਪ ਦੀ ਮੈਂ ਦੇਣਦਾਰ ਹੋਵਾਂ ਜਾਂ ਮੇਰੀ ਟੀਮ ਹੋਵੇ ਤਾਂ ਕੋਈ ਹਨਾ ਗੱਲ ਕਰੇ ਬਿਲਕੁਲ ਮੈਂ ਸਾਫ ਸੁੱਤਰੀ ਗੱਲ ਕਰੀ ਕਿ ਮੇਰੀ ਸਾਧ ਸੰਗਤ ਦੀ ਇਹ ਸੇਵਾ ਹੈ ਆ ਗੱਲ ਹੈ ਆ ਕੰਮ ਆਪਾਂ ਕਰਨਾ ਹੈ ਇਕਤਮਾ ਗੋੜੇ ਪਤਨ ਪੁਲ ਦੀ ਗੱਲ ਇੱਕ ਮੈਡੀਕਲ ਇਸ਼ੂ ਇੱਕ ਨਸ਼ਾ ਬਹੁਤ ਵੱਡੀ ਗੱਲ ਹੈ ਨਸ਼ਾ ਸਡਾਉ ਕੇਂਦਰਾਂ 'ਚ ਵੀ ਕੋਈ ਸਰਕਾਰੀ ਹੈ ਹੀ ਨਹੀਂ ਉਹ ਜਾਂਦੇ ਨੇ ਲਾਈਨ 'ਚ ਲਾ ਕੇ ਮੈਂ ਉਹ ਗੋਲੀ ਦਾ ਨਾਮ ਨਹੀਂ ਲੈ ਸਕਦੀ ਉਹ ਗੋਲੀ ਜਿਹੜੀ ਦਿੰਦੇ ਨੇ ਗਾਂ ਫਿਊਚਰ ਨਹੀਂ ਮੇਰੇ ਭਰਾਵਾਂ ਦਾ ਤੇ ਇਹ ਚੀਜ਼ ਵੀ ਹੈ ਨਾ ਅਗਰ ਤੁਸੀਂ ਉਹਨਾਂ ਨੂੰ ਕੁਦਰਤੀ ਤੌਰ ਤੇ ਨਸ਼ਾ ਸਡਾਉ ਕੇਂਦਰ ਬਣਾਓ ਜਿੱਥੇ ਉਹਨਾਂ ਨੂੰ ਪ੍ਰੋਪਰ ਜਿਵੇਂ ਪ੍ਰਾਈਵੇਟ ਵੱਡੇ ਵੱਡੇ ਨੇ ਹਨੂਮਾਨਗੜ੍ਹ 'ਚ ਨੇ ਬਠਿੰਡੇ ਨੇ ਮੈਂ ਦੇਖੇ ਨੇ ਕਿਸਾਨੀ ਮੁੰਦਿਆਂ ਕਿਸਾਨੀ ਮੁੱਦੇ ਦਾ ਤੇ ਮੈਂ ਇਹ ਐਕਟ ਪਾਸ ਕਰਵਾਉਣ ਦੇ ਵਿੱਚ ਇਹ ਮੁੱਦਾ ਪਹਿਲ ਦੇ ਆਧਾਰ ਤੇ ਉੱਥੇ ਉਠਾਵਾਂਗੀ ਕੇਂਦਰ 'ਚ ਜਾ ਕੇ ਕਿ ਜਿਹੜੀ ਇੰਡਸਟਰੀ ਐਕਟ ਹੈ ਉਹ ਲਿਆਂਦਾ ਜਾਵੇ ਇੰਡਸਟਰੀ ਕੋਈ ਵੀ ਛੋਟੇ ਮੋਟੇ ਕਾਰਖਾਨੇ ਲਾਉਂਦਾ ਜਾ ਵੱਡੇ ਵੱਡਾ ਕੋਈ ਲਾਉਂਦਾ ਏ ਤਾਂ ਉਹਨੂੰ 30% ਦੀ ਸਬਸਿਡੀ ਮਿਲਦੀ ਏ ਸਾਨੂੰ ਜਿਹੜੀ ਮਿਲਦੀ ਉਹ ਇੱਕ ਤਾਂ ਬਹੁਤ ਮਹਿੰਗੀ ਔਰ ਬਹੁਤ ਘੱਟ ਔਰ ਸਭ ਤੋਂ ਵੱਡਾ ਖੁਦਕੁਸ਼ੀ ਕਰਨ ਦਾ ਕਿਸਾਨਾਂ ਦਾ ਇਹੀ ਕਾਰਨ ਹੈ